ਜੀ ਪ੍ਰਧਾਨ ਜੀ, ਅੱਜ ਕਿਸ ਮਸਲੇ ਤੇ ਗੱਡੀਆਂ ਰੋਕੀਆਂ ਗਈਆਂ ਨੇ?
ਉਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਕੰਗ ਸਾਬੂ ਲੁੱਕ ਬਜਰੀ ਦਾ ਮੇਨ ਰੋਡ ਬਣਾਉਣ ਲਈ ਪਲਾਂਟ ਲੱਗਾ ਹੋਇਆ, ਇਹਨਾਂ ਦੇ ਜਿੰਨੇ ਟਿੱਪਰ ਆ ਕੰਗ ਸਾਬੂ ਤੋਂ ਲੈ ਕੇ ਉੱਗੀ ਤੱਕ, ਇਹਨਾਂ ਨੇ ਸਾਡਾ ਜਿਹੜਾ ਮੇਨ ਰੋਡ ਆ ਰਾਸ਼ਟਰਪਤੀ ਯੋਜਨਾ, ਪ੍ਰਧਾਨ ਮੰਤਰੀ ਯੋਜਨਾ 'ਚ ਬਣਿਆ ਆ, ਇਹ ਸਾਰਾ ਤੋੜ ਦਿੱਤਾ, ਜੇ ਗੋਡੇ ਗੋਡੇ ਟੋਏ ਪਏ ਹੋਏ ਆ।
ਹੂੰ ਹੂੰ ਜੀ ਜੀ।
ਜੇ ਅਸੀਂ ਇਹਨਾਂ ਨੂੰ ਜਾ ਕੇ ਇੱਕ ਦੋ ਦੋ ਤਿੰਨ ਦਿਨ ਹੋ ਗਏ ਬੇਨਤੀ ਕਰਦੇ ਨੂੰ ਤੁਸੀਂ ਮਿੱਟੀ ਪੱਥਰ ਪਾ ਦਿਓ, ਸਾਨੂੰ ਲਾਰਾ ਲਾ ਕੇ ਟਾਲ ਦਿੰਦੇ ਆ।
ਹੂੰ
ਇਸ ਕਰਕੇ ਸਾਡੀਆਂ ਗੱਡੀਆਂ ਦਾ ਔਰ ਟਰੈਕਟਰ ਟਰਾਲੀਆਂ ਦਾ ਕਿਸਾਨਾਂ ਨੂੰ, ਮਜ਼ਦੂਰਾਂ ਬਹੁਤ ਪਰੇਸ਼ਾਨ ਆ। ਇੱਕ ਦਿਨ ਕੰਗ ਸਾਬੂ ਦੀ ਟੈਂਕੀ ਦੇ ਲਾਗੇ ਇਹਨਾਂ ਦੇ ਟਿੱਪਰ ਤੇਜ਼ ਹੋਣ ਦਾ ਕਰਕੇ ਦੂਏ ਪਾਸੇ ਟੋਇਆ ਹੋਣ ਕਰਕੇ ਆਟੋ ਪਲਟ ਗਿਆ, ਬੀਬੀਆਂ ਦੇ ਸੱਟਾਂ ਲੱਗ ਗਈਆਂ।
ਹੂੰ
ਉਸ ਦਿਨ ਵੀ ਇਹਨਾਂ ਨੇ ਗਲਤ ਲਿਖ ਕੇ ਗਲਤੀ ਆਪਣੀ ਮੰਨੀ ਆ ਵੀ ਅਸੀਂ ਦੋ ਦਿਨ ਦੇ ਵਿੱਚ ਸਾਰਾ ਪੱਥਰ ਪਾ ਦੇਵਾਂਗੇ। ਉਸ ਦਿਨ ਨੂੰ ਅੱਜ ਤੋਂ ਪੰਦਰਾਂ ਦਿਨ ਹੋ ਗਏ ਆ, ਕੋਈ ਇਹਨਾਂ ਨੇ ਬੱਟਾ ਨਹੀਂ ਪਾਇਆ, ਪੱਥਰ ਨਹੀਂ ਪਾਇਆ। ਜੇ ਇਹਨਾਂ ਦਾ ਕੋਈ ਬੰਦਾ ਆਉਂਦਾ, ਅਸੀਂ ਉਹਨੂੰ ਬੇਨਤੀ ਕਰਦੇ ਆ, ਉਹ ਕਹਿੰਦਾ ਜੀ ਸਾਨੂੰ ਨਹੀਂ ਜ਼ਰੂਰਤ, ਸਾਨੂੰ ਨਹੀਂ ਕੋਈ ਆਰਡਰ ਆਇਆ। ਇਸ ਦੇ ਸੰਬੰਧ ਦੇ ਵਿੱਚ ਜਿੰਨਾ ਚਿਰ ਇਹ ਸੜਕ ਦੇ ਕੰਗ ਸਾਬੂ ਤੋਂ ਉੱਗੀ ਤੱਕ ਨੌਂ ਕਿਲੋਮੀਟਰ ਦੇ ਟੋਇਆਂ 'ਚ ਪੱਥਰ ਮਿੱਟੀ ਨਹੀਂ ਪਾਉਂਦੇ, ਓਨਾ ਚਿਰ ਇਸ ਪਲਾਂਟ ਦਾ ਕੋਈ ਟਿੱਪਰ ਨਹੀਂ ਅਸੀਂ ਚੱਲਣ ਦੇਵਾਂਗੇ, ਨਾ ਇਹਨਾਂ ਦੀ ਕੋਈ ਗੱਡੀ ਚੱਲਣ ਦੇਵਾਂਗੇ। ਓਨਾ ਚਿਰ ਰੋਕ ਲਾ ਕੇ ਰੱਖਾਂਗੇ ਜਿੰਨਾ ਚਿਰ ਮਿੱਟੀ ਪੱਥਰ ਪਾਉਣਗੇ। ਦੋ ਟਾਈਮ ਤਕਾਲਾਂ ਸਵੇਰੇ ਪਾਣੀ ਛਿੜਕਣਗੇ। ਕਈ ਵਾਰੀ ਐਕਸੀਡੈਂਟ ਹੁੰਦੇ ਹੁੰਦੇ ਬਚੇ ਆ, ਜਦੋਂ ਇਹਨਾਂ ਦੇ ਟਿੱਪਰ ਤੇਜ਼ ਆਉਂਦੇ ਆ, ਮਿੱਟੀ ਉੱਡਦੀ ਆ, ਮੋਟਰਸਾਈਕਲ ਸਕੂਟਰ ਵਾਲੇ ਨੂੰ ਕੁਝ ਨਹੀਂ ਦਿਖਦਾ।
ਸੜਕ ਦਾ ਕਿੰਨਾ ਕੁ ਨੁਕਸਾਨ ਹੋ ਚੁੱਕਾ ਹੁਣ ਤੱਕ?
ਇਹ ਤਕਰੀਬਨ ਅੱਸੀ ਤੋਂ ਨੱਬੇ ਪਰਸੈਂਟ ਨੁਕਸਾਨ ਹੋ ਚੁੱਕਾ ਵਾ, ਪੰਜ ਸੱਤ ਪਰਸੈਂਟ ਵਾ, ਕਿਤੇ ਦਸ ਵੀਹ ਸੌ ਫੁੱਟ ਆ, ਕਿਤੇ ਦੋ ਸੌ ਫੁੱਟ ਬਚੀ ਆ, ਬਾਕੀ ਤਕਰੀਬਨ ਸਾਰੀ ਇਹ ਕੰਡਮ ਹੋ ਗਈ ਆ। ਪਰ ਇਲਾਕਾ ਵਾਸੀਆਂ ਨੂੰ ਜਿਹੜਾ ਮੰਜਗੀ ਤੇ ਦੋਨੇ ਨੂੰ ਜੋੜਦੀ ਆ, ਇਹ ਸੜਕ ਦਾ ਸਾਰੀ ਦਾ ਹੀ ਟੁੱਟ ਕੇ ਨੁਕਸਾਨ ਹੋ ਚੁੱਕਾ ਔਰ ਇਲਾਕੇ ਨੂੰ ਬਹੁਤ ਪਰੇਸ਼ਾਨੀ ਆ।
ਹੂੰ।
ਨਾ ਉਹ ਆਪਣੀ ਗੱਡੀ ਲੰਘਾ ਸਕਦੇ, ਨਾ ਕਿਸਾਨ ਕੋਈ ਆਪਣੀ ਫਸਲ ਲੱਦ ਕੇ ਟਰੈਕਟਰ ਟਰਾਲੀ ਲੰਘਾ ਸਕਦਾ, ਨਾ ਕੋਈ ਮੋਟਰਸਾਈਕਲ। ਇੰਨੀ ਤੇਜ਼ ਟਿੱਪਰ ਆਉਂਦੇ, ਮਿੱਟੀ ਉੱਡਦੀ ਆ, ਮੋਟਰਸਾਈਕਲ ਸਕੂਟਰ ਵਾਲਿਆਂ ਨੂੰ ਵੀ ਡਿੱਗਦੇ ਆ, ਸੱਟਾਂ ਲੱਗਦਾ ਔਰ ਪਿੱਛੇ ਮੁੜ ਕੇ ਵੀ ਨਹੀਂ ਇਹ ਦੇਖਦੇ। ਇਸ ਦੀ ਦਿੱਕਤ ਅੱਜ ਅਸੀਂ ਇਹਨਾਂ ਦਾ ਇੱਥੇ ਟਿੱਪਰ ਰੋਕਿਆ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜ਼ਿਲ੍ਹਾ ਪ੍ਰਧਾਨ ਜਸਵੰਤ ਸਿੰਘ ਸਿੰਘ ਇਲਾਕੇ ਉੱਗੀ ਤੱਕ ਜਿੰਨੇ ਟੋਇਆ ਪੁਲ ਦੇ ਉਰਲੇ ਪਾਸੇ ਕਿੱਡੇ ਕਿੱਡੇ ਟੋਏ ਆ, ਅਸੀਂ ਤੁਹਾਨੂੰ ਪੁਲ ਦੇ ਥੱਲੇ ਨਹੀਂ ਕਹਿੰਦੇ ਪਾਉਣ ਨੂੰ, ਜਿਹੜੇ ਟੋਇਆ ਟੋਏ ਅਸੀਂ ਪੱਧਰੇ ਲੈਣੇ। ਪਿੱਛੋਂ ਪਾਉਣ ਨੂੰ ਲਾਪਾ, ਕੋਈ ਗੱਡੀ ਪਰੇ ਨਹੀਂ ਕਰਨੀ, ਉਧਰੋਂ ਪਿੱਛੇ ਇੱਕ ਟੱਕੋ ਪਾਉਣੀ ਸ਼ੁਰੂ ਕਰ ਦਿਓ। ਸਾਡੇ ਬੰਦੇ ਨੇ ਕੱਲ ਕੀ ਕੀਤਾ, ਪਹਿਲਾਂ ਪਿੰਡ ਲਾ ਕੇ ਪਾ ਕੇ ਵੀਡੀਓ ਪਾਤੀ, ਆਹ ਸੋਨੀ ਸਾਹਿਬ ਦੇਖ ਲਓ ਵੀਡੀਓ ਪ੍ਰਧਾਨ ਦੀ। ਮੈਂ ਕਿਹਾ ਕੀ ਕਹਿੰਦਾ ਕਮਲੇ ਗੁੰਮ। ਅੱਜ ਇਹਨਾਂ ਨੇ ਇੱਕ ਠੇਕੇ ਲਾ ਕੇ ਤਾਂ ਇੱਥੇ ਥੋੜੀ ਪਾਤੀ, ਕਹਿੰਦੇ ਤਿੰਨਾਂ ਗੱਡੀਆਂ ਦਾ ਆਰਡਰ ਸੀ, ਆਰਡਰ ਮੁੱਕ ਗਿਆ। ਮੈਂ ਕਿਹਾ ਕੋਈ ਆਰਡਰ ਆ ਜਾਊਗਾ, ਆਰਡਰ ਬਣਾ ਲਵਾਂਗੇ ਹੁਣ ਆਰਡਰ। ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਜ਼ਿਲ੍ਹਾ ਪ੍ਰਧਾਨ ਜਸਵੰਤ ਸਿੰਘ ਸਿੰਘਪੁਰ ਦੋਨਾ। ਇਹ ਮੇਰੇ ਟਿੱਪਰਾਂ ਵਾਲੇ ਡਰਾਈਵਰ ਵੀਰ ਆ, ਜਿਨ੍ਹਾਂ ਨੂੰ ਕੰਪਨੀਆਂ ਔਰ ਪ੍ਰਾਈਵੇਟ ਮਾਲਕ ਤਨਖਾਹਾਂ ਬਹੁਤ ਥੋੜੀਆਂ ਦਿੰਦੇ ਆ, ਇਹ ਵਿਚਾਰੇ ਬੇਨਤੀ ਕਰਦੇ ਆ ਕਿ ਨਾ ਸਾਡਾ ਘਰ ਦਾ ਰੁਜ਼ਗਾਰ ਚੱਲਦਾ ਵਾ ਸੌਦੇ ਪੱਤੇ ਦਾ, ਨਾ ਸਾਡੇ ਸਕੂਲ ਦੇ ਬੱਚਿਆਂ ਦੀਆਂ ਫੀਸਾਂ ਦੇਣੀਆਂ, ਇੰਨੀਆਂ ਥੋੜੀਆਂ ਤਨਖਾਹਾਂ। ਅਸੀਂ ਇਹਨਾਂ ਦੀਆਂ ਕੰਪਨੀ ਨੂੰ ਤੇ ਇਹਨਾਂ ਦੇ ਪ੍ਰਾਈਵੇਟ ਮਾਲਕਾਂ ਨੂੰ ਬੇਨਤੀ ਕਰਦੇ ਆ ਕਿ ਇਹਨਾਂ ਨੂੰ ਤਨਖਾਹਾਂ ਦਿਓ। ਫਿਰ ਤੁਸੀਂ ਕਹਿਣਾ ਸਾਡਾ ਤੇਲ ਵੇਚਦੇ ਆ, ਵੇ ਕੀ ਕਰਨਗੇ ਭੁੱਖੇ ਮਰਦੇ, ਜਦੋਂ ਉਹਨਾਂ ਬੱਚਿਆਂ ਦੀਆਂ ਸਕੂਲਾਂ ਦੀਆਂ ਫੀਸਾਂ ਨਹੀਂ ਦੇ ਹੋਣਗੀਆਂ, ਉਹਨਾਂ ਦਾ ਬਿਮਾਰੀ ਦਾ ਇਲਾਜ ਨਹੀਂ ਹੋਊਗਾ, ਉਹਨਾਂ ਦਾ ਘਰ ਦਾ ਰੁਜ਼ਗਾਰ ਨਹੀਂ ਚੱਲੂਗਾ। ਜੇ ਤੁਸੀਂ ਮੁੜ ਕੇ ਨਾ ਤਨਖਾਹਾਂ ਪੂਰੀਆਂ ਦੇਵੋਗੇ, ਆਪੇ ਹੀ ਤੇਲ ਨਹੀਂ ਵੇਚਣਗੇ, ਚੋਰੀ ਨਹੀਂ ਕਰਨਗੇ। ਮੇਰਾ ਵਾਅਦਾ ਰਿਹਾ ਤੁਹਾਡੇ ਕੰਪਨੀ ਵਾਲਿਆਂ ਨਾਲ ਤੇ ਪ੍ਰਾਈਵੇਟ ਡੀਲਰ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਤੁਸੀਂ ਕਹਿੰਦੇ ਸਾਨੂੰ ਆਰਡਰ ਹੀ ਇੰਨਾ ਵਾ, ਆਰਡਰ ਕਿੱਦਾਂ ਇੰਨਾ ਵਾ? ਕਮਾਈ ਕੰਪਨੀ ਖਾਂਦੀ, ਅਸੀਂ ਤਾਂ ਨਹੀਂ ਖਾਂਦੇ। ਅਸੀਂ ਆਪਣੀਆਂ ਗੱਡੀਆਂ ਕਿਉਂ ਭੰਨੀਏ?